ਬਾਬਾ ਫਰੀਦ ਜੀ ਕਹਿੰਦੇ ਇਹਨਾਂ ਦੇ ਬੰਦਾ ਨਹੀਂ ਰਿਹਾ ਇਹ, ਇਹਦਾ ਚਿਹਰਾ ਬਦਲ ਗਿਆ, ਇਹਨੂੰ ਵੇਖ ਕੇ ਤਾਂ ਡਰ ਆਉਂਦਾ ਹੈ। ਹੁਣ ਇਹਨਾਂ ਦਾ ਇਹ ਚਿਹਰਾ ਬਣਿਆ ਕਿਉਂ? ਫਰੀਦਾ ਤਿੰਨਾਂ ਮੁਖ ਡਰਾਵਣੇ। ਹੁਣ ਵੀ ਵੇਖ ਲਿਓ, ਆ ਤੈਨੂੰ ਰੋਗ ਲੱਗਿਆ ਨਾ ਜਿਹੜਾ ਮਾਨਸਿਕ, ਕਿਉਂ ਲੱਗ ਗਿਆ? ਕਿਉਂ ਤੇਰੇ ਚਿਹਰੇ ਤੇ ਫਰਸਟ੍ਰੇਸ਼ਨ ਆ ਗਈ? ਕਿਉਂ ਤੇਰਾ ਚਿਹਰਾ ਕਰੂਪ ਹੋ ਗਿਆ? ਅੱਗੇ ਕਾਰਨ ਦੱਸਦੇ ਐ। ਜਿਵੇਂ ਡਾਕਟਰ ਬਿਮਾਰੀ ਠੀਕ ਕਰਨ ਲਈ ਕਾਰਨ ਲੱਭਦਾ, ਐਕਸਰੇ ਚ ਨਾ ਆਵੇ ਤਾਂ ਐਮ ਆਰ ਆਈ ਕਹਿੰਦੇ ਆ ਵੀ ਸਮਝ ਨਹੀਂ ਆਉਂਦੀ, ਐਮ ਆਰ ਆਈ ਕਰਾਓ, ਹਨਾ? ਇਦਾਂ ਹੀ ਬਾਬਾ ਫਰੀਦ ਜੀ ਸਾਡੀ ਪਹਿਲਾਂ ਕਾਰਨ ਲੱਭਦੇ ਆ, ਫਿਰ ਰੋਗ ਦਾ ਇਲਾਜ ਕਰਦੇ ਆ। ਫਰੀਦਾ ਤਿੰਨਾਂ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾਉ। ਕਿਹਨਾਂ ਦੇ ਮੂੰਹ ਡਰਾਉਣੇ ਬਣੇ? ਜਿਨ੍ਹਾਂ ਨੂੰ ਨਾਮ ਭੁੱਲ ਗਿਆ, ਹਰ ਵਿਸਰਤ ਸਦਾ ਖੁਆਰ। ਮਹਾਰਾਜ ਫਿਰ ਉਹਨਾਂ ਦੀ ਹਾਲਤ, ਇੱਥੇ ਦੁੱਖ ਘਨੇਰਿਆ। ਜਿਹੜੇ ਹਰੀ ਨੂੰ ਭੁੱਲ ਗਏ, ਰੱਬ ਨੂੰ ਭੁੱਲ ਗਏ, ਉਹਨਾਂ ਨੂੰ ਇੱਥੇ ਦੁੱਖ ਘੇਰੇ ਹੀ ਪਾਈ ਰੱਖਦੇ ਆ, ਛੱਡਦੇ ਆ। ਕਿਹੜੇ ਦੁੱਖ? ਇੱਕ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੈ ਤਨ ਤਾਏ, ਭੋਲੇ ਵੈਦ ਨਾ ਦਾਰੂ ਲਾਏ।
ਦਾਰੂ ਲਾਏ।
ਆ ਰੋਗ ਦੱਸਿਆ ਚਾਰ ਪੰਜ: ਸਰੀਰਕ ਰੋਗ, ਮਾਨਸਿਕ ਰੋਗ, ਆਰਥਿਕ ਰੋਗ, ਪਰਿਵਾਰਿਕ ਰੋਗ। ਆ ਰੋਗ ਇਹਨੂੰ ਘੇਰ ਲੈਂਦੇ ਆ, ਇੱਥੇ ਦੁੱਖ ਘਨੇਰਿਆ ਨਿਕਲਣ ਹੀ ਨਹੀਂ ਦਿੰਦੇ। ਆ ਸੁਣੇ ਨਹੀਂ ਤੁਸੀਂ ਆਉਂਦੇ ਮਾਈ ਭਾਈ ਵੀ ਕਾਹਦੀ ਦਵਾਈ ਦੇਵਾਂ? ਕਹਿੰਦੇ ਕੀ ਦੱਸਾਂ ਭੈਣਾ, ਕਹਿੰਦੀ ਹੈ ਬਾਬਾ ਇੱਕ ਰੋਗ ਹਟਦਾ ਇੱਕ ਹੋਰ ਲੱਗ ਜਾਂਦਾ। ਲੈ ਆਈ ਸੀ ਉਹ ਬੀਬੀ, ਮੈਂ ਕਾਹਦੀ ਦਵਾਈ ਦੇਵਾਂ? ਕਹਿੰਦੀ ਕੀ ਦੱਸਾਂ, ਇੱਕ ਰੋਗ ਹੋਵੇ ਤਾਂ ਦੱਸਾਂ। ਕਹਿੰਦੀ ਇੱਕ ਹਟਦਾ ਇੱਕ ਹੋਰ ਲੱਗ ਜਾਂਦਾ, ਉਹਦੀ ਦਵਾਈ ਲੈਣੀ ਹੋਰ ਲੱਗ ਜਾਂਦਾ, ਕਹਿੰਦੀ ਪਤਾ ਹੀ ਨਹੀਂ ਲੱਗਦਾ। ਹੁਣ ਰੋਗ ਕਿਉਂ ਲੱਗੇ ਐ? ਸਿਮਰਨ ਤੋਂ ਬਿਨਾ, ਨਾਮ ਤੋਂ ਬਿਨਾ, ਗੁਰੂ ਤੋਂ ਬਿਨਾ। ਉਹਨੂੰ ਭੁੱਲਣ ਦੇ ਵਿੱਚ ਖੁਆਰ ਹੁੰਦਾ ਫਿਰਦਾ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਪਰਮੇਸ਼ਰ ਤੇ ਭੁੱਲਿਓ।
ਜੋਗ। ਵਿਆਪਨ ਸਭੇ ਰੋਗ।